ਸਿਮਰਤ ਮਹਿ ਦੇਖ, ਸਸੀਅਰ ਸੂਰ ਨਖਿਅਤਰ ਮਹਿ ਏਕ। ਪਾਵਨ ਪਵਿੱਤਰ ਪੰਕਤੀਆਂ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਉਪਦੇਸ਼ ਬਖਸ਼ਿਸ਼ ਕਰਦੇ ਨੇ ਕਿ ਭਾਈ ਤੂੰ ਰੱਬ ਦੇਖਣ ਦੀ ਚਾਹ ਰੱਖਦਾ, ਤੇਰੇ ਅੰਦਰ ਐਸੀ ਇੱਕ ਤਮੰਨਾ ਹੈ ਕਿ ਮੈਨੂੰ ਰੱਬ ਦੇ ਦਰਸ਼ਨ ਹੋਣ, ਤਾਂ ਫਿਰ ਤੈਨੂੰ ਕੀ ਕਰਨਾ ਪਵੇਗਾ? ਕਹਿਣ ਲੱਗੇ ਵੇਦਾਂ ਵਿੱਚ, ਪੁਰਾਣਾਂ ਵਿੱਚ, ਸਿਮਰਤੀਆਂ ਵਿੱਚ, ਸ਼ਾਸਤਰਾਂ ਦੇ ਵਿੱਚ ਵੇਖ ਕੇ ਦੇਖ, ਇਹਨਾਂ ਦੇ ਅੰਦਰ ਦੇਖ, ਤੈਨੂੰ ਇਹਨਾਂ ਦੇ ਵਿੱਚ ਵੀ ਰੱਬ ਦਿਖਾਈ ਦੇਵੇਗਾ। ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਆਪਾਂ ਦੋ ਪਦੇ ਸਰਵਣ ਕੀਤੇ ਨੇ, ਉਹਨਾਂ ਦੇ ਵਿੱਚ ਇਹੀ ਸਤਿਗੁਰਾਂ ਨੇ ਵਰਣਨ ਕੀਤਾ ਹੈ ਕਿ ਭਾਈ ਲੱਭੀ ਦੀ ਉਹ ਚੀਜ਼ ਹੈ ਜਿਹੜੀ ਗਵਾਚੀ ਹੋਵੇ। ਰੱਬ ਕੋਈ ਗਵਾਚਾ ਥੋੜ੍ਹੀ ਹੈ ਜਿਹਨੂੰ ਲੱਭਣ ਤੁਰੇ ਆ। ਉਹ ਪਰਮਾਤਮਾ, ਉਹ ਰੱਬ ਜਿਹਨੂੰ ਆਪਾਂ ਰੱਬ ਕਹਿੰਦੇ ਆ, ਉਹ ਤਾਂ ਕਣ ਕਣ ਦੇ ਵਿੱਚ ਮੌਜੂਦ ਹੈ। ਕਿਹੜੀ ਜਗ੍ਹਾ ਜਿੱਥੇ ਉਹ ਹੈ ਨਹੀਂ? ਉਹ ਸਾਡੇ ਅੰਦਰ ਵੀ ਹੈ, ਸਾਡੇ ਬਾਹਰ ਵੀ ਹੈ। ਅੰਤਰ ਬਾਹਰ ਸੋ ਅੰਤਰ ਸੋ ਬਾਹਰ ਅਨੰਤ। ਆਪਾਂ ਕੱਲ੍ਹ ਵੀ ਇਹ ਪੰਕਤੀ ਪੜ੍ਹੀ ਹੈ ਅਤੇ ਪਦੇ ਦਾ ਸਰਵਣ ਕੀਤੇ। ਅੱਜ ਵੀ ਉਸੇ ਹੀ ਗੱਲ ਨੂੰ ਅੱਗੇ ਤੋਰਦੇ ਹੋਏ ਸਤਿਗੁਰ ਜੀ ਫਰਮਾਨ ਕਰਦੇ ਹਨ ਕਿ ਭਾਈ ਵੇਦਾਂ ਦੇ ਵਿੱਚ ਵੀ ਰੱਬ ਦਿਸਦਾ ਹੈ, ਪੁਰਾਣਾਂ ਦੇ ਵਿੱਚ ਵੀ ਰੱਬ ਦਿਸਦਾ ਹੈ, ਸਿਮਰਤੀਆਂ ਸ਼ਾਸਤਰਾਂ ਦੇ ਵਿੱਚ ਵੀ ਰੱਬ ਦਿਸਦਾ ਹੈ। ਇੱਥੇ ਇੱਕ ਗੱਲ ਹੋਰ ਵੇਖੋ, ਸਿੱਖ ਧਰਮ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈ ਤੇ ਕਿਸੇ ਵੀ ਧਰਮ ਦੇ ਬਾਰੇ ਇੱਕ ਵੀ ਐਸਾ ਸ਼ਬਦ ਨਹੀਂ ਲਿਖਿਆ ਗਿਆ ਕਿਸੇ ਧਾਰਮਿਕ ਗ੍ਰੰਥ ਬਾਰੇ ਜਿਹੜਾ ਕਿ ਆਪਾਂ ਕਹਿ ਸਕੀਏ ਕਿ ਇਹਦੇ ਤੇ ਆਪੱਤੀ ਕੀਤੀ ਜਾ ਸਕਦੀ ਹੈ, ਰੋਸ ਕੀਤਾ ਜਾ ਸਕਦਾ ਹੈ। ਇੱਕ ਹੋਰ ਪੰਕਤੀ ਆਉਂਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ, ਕਹਿਣ ਲੱਗੇ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਕਹਿਣ ਲੱਗੇ ਦੁਨੀਆ ਦੇ ਧਾਰਮਿਕ ਗ੍ਰੰਥਾਂ ਨੂੰ ਮਾੜੇ ਨਾ ਕਹੋ। ਮਾੜਾ ਉਹ ਬੰਦਾ ਹੈ ਜਿਹੜਾ ਇਹਨਾਂ ਗ੍ਰੰਥਾਂ ਨੂੰ ਪੜ੍ਹਦਾ ਨਹੀਂ, ਇਹਨਾਂ ਦੀ ਵਿਚਾਰ ਨਹੀਂ ਕਰਦਾ, ਇਹਨਾਂ ਦੀ ਸਿੱਖਿਆ ਨੂੰ ਸਮਝਦਾ ਨਹੀਂ। ਮਾੜਾ ਤਾਂ ਉਹ ਬੰਦਾ ਹੈ, ਇਹ ਗ੍ਰੰਥ ਮਾੜੇ ਨਹੀਂ। ਇਹ ਜਿਹੜੇ ਵੇਦ, ਪੁਰਾਣ, ਸ਼ਾਸਤਰ, ਸਿਮਰਤੀਆਂ, ਇਹ ਸਨਾਤਨ ਮੱਤ ਦੇ ਗ੍ਰੰਥ ਨੇ। ਇਹਨਾਂ ਵਿੱਚ ਵੀ ਬੜੀਆਂ ਚੰਗੀਆਂ ਸਿੱਖਿਆਵਾਂ ਲਿਖੀਆਂ ਨੇ। ਫਰਮਾਨ ਕਰਦੇ ਨੇ, ਕਹਿਣ ਲੱਗੇ ਭਾਈ ਤੂੰ ਰੱਬ ਨੂੰ ਵੇਖਣਾ ਹੈ, ਇੱਕ ਕੰਮ ਕਰ, ਧਾਰਮਿਕ ਗ੍ਰੰਥਾਂ ਨੂੰ ਖੋਲ੍ਹ ਕੇ ਵੇਖ, ਉਹਨਾਂ ਦੇ ਵਿੱਚ ਰੱਬ ਦੇ ਪ੍ਰਤੱਖ ਦਰਸ਼ਨ ਹੋਣਗੇ। ਇਸ ਤੋਂ ਅਗਲਾ ਬਚਨ ਕਹਿਣ ਲੱਗੇ ਜੇ ਹਜੇ ਵੀ ਨਹੀਂ, ਇੱਕ ਕੰਮ ਕਰ, ਸਸੀਅਰ ਸੂਰ ਨਖੇਤਰ ਮਹਿ ਏਕ।
ਸਸੀਅਰ ਕਹਿੰਦੇ ਨੇ ਚੰਦਰਮਾ ਨੂੰ, ਸੂਰ ਕਹਿੰਦੇ ਨੇ ਸੂਰਜ ਨੂੰ, ਤੇ ਨਖੇਤਰ ਇੱਥੇ ਨਾ ਖੱਖੇ ਦੇ ਪੈਰ ਦੇ ਵਿੱਚ ਅੱਧਾ ਹਾਹਾ ਹੈ, ਹਾਹਾ ਅੱਧਾ ਹਾਹਾ ਖੱਖੇ ਦੇ ਪੈਰ 'ਚ ਹੈ। ਖੱਖੇ ਨੂੰ ਥੋੜਾ ਜਿਹਾ ਭਾਰਾ ਕਰਕੇ ਬੋਲਣਾ, ਉਚਾਰਨ ਕਰਨ ਲੱਗਿਆ ਥੋੜਾ ਜਿਹਾ ਧਿਆਨ ਦੇਣਾ ਆਪਾਂ। ਜਿਵੇਂ ਵੈਸੇ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ ਨਕਸ਼ਤਰ, ਨਕਸ਼ਤਰ ਦਾ ਮਤਲਬ ਹੁੰਦਾ ਹੈ ਤਾਰੇ। ਕਹਿਣ ਲੱਗੇ ਜੇਕਰ ਤੁਸੀਂ ਉਸ ਇੱਕ ਪਰਮਾਤਮਾ ਨੂੰ ਵੇਖਣਾ ਹੈ, ਚੰਦਰਮਾ ਦੇ ਵਿੱਚ ਵੀ ਤੁਹਾਨੂੰ ਦਿਖਾਈ ਦੇਵੇਗਾ, ਸੂਰਜ ਦੇ ਵਿੱਚ ਵੀ ਦਿਖਾਈ ਦੇਵੇਗਾ, ਇੱਥੋਂ ਤੱਕ ਕਿ ਕੱਲੇ ਕੱਲੇ ਤਾਰੇ ਵਿੱਚ ਵੀ ਰੱਬ ਦਿਸਣਾ ਸ਼ੁਰੂ ਹੋ ਜਾਂਦਾ ਹੈ। ਅਸਲ ਦੇ ਵਿੱਚ 8ਵਾਂ ਸ਼ਲੋਕ ਆਪਾਂ ਪੜ੍ਹ ਕੇ ਆਏ ਹਾਂ ਨਾ, ਉਰ ਧਾਰੇ ਜੋ ਅੰਤਰ ਨਾਮ ਸਰਬ ਮੈਂ ਪੇਖੈ ਭਗਵਾਨ। ਉਰ ਧਾਰੇ ਸਭ ਤੋਂ ਪਹਿਲੀ ਸ਼ਰਤ ਹੈ, ਕਹਿਣ ਲੱਗੇ ਉਸ ਪਰਮਾਤਮਾ ਨੂੰ ਆਪਣੇ ਅੰਦਰ ਹਿਰਦੇ ਦੇ ਵਿੱਚ ਵਸਾਈਏ, ਤੇ ਜਦੋਂ ਵਸ ਗਿਆ ਨਾ ਫਿਰ ਸਰਬ ਮੈਂ ਪੇਖੈ ਭਗਵਾਨ, ਸਾਰਿਆਂ ਵਿੱਚ ਹੀ ਰੱਬ ਦਿਸਣਾ ਸ਼ੁਰੂ ਹੋ ਜਾਣਾ। ਜੇ ਅੰਦਰ ਨਹੀਂ ਹੈ ਫਿਰ ਬਾਹਰ ਵੀ ਕਿਤੇ ਨਹੀਂ ਦਿਸਣਾ, ਫਿਰ ਤਾਂ ਪ੍ਰਤੱਖ ਪਰਮਾਤਮਾ ਸਾਹਮਣੇ ਆ ਕੇ ਖੜ ਜਾਵੇ, ਜੇਕਰ ਅੰਦਰ ਹੀ ਨਹੀਂ ਤੇ ਬਾਹਰ ਕੁਝ ਵੀ ਨਹੀਂ ਦਿਸਣਾ। ਤੇ ਐ ਪ੍ਰਤੱਖ ਰੂਪ ਦੇ ਵਿੱਚ ਤੇ ਉਹ ਹਰ ਜਗ੍ਹਾ ਤੇ ਮੌਜੂਦ ਹੈ। ਅਗਲੇ ਬਚਨਾਂ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ, ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ। ਕਹਿਣ ਲੱਗੇ ਕਿ ਬਾਣੀ ਪ੍ਰਭ ਕੀ ਸਭ ਕੋ ਬੋਲੇ, ਕਿ ਹੇ ਭਾਈ ਹਰੇਕ ਜੀਵ ਅਕਾਲ ਪੁਰਖ ਦੀ ਬੋਲੀ ਬੋਲਦਾ, ਪਸ਼ੂ ਪੰਛੀ ਸਵੇਰੇ ਬੋਲਦੇ ਨੇ, ਜੋ ਵੀ ਜੀਵ ਜੰਤੂ ਚਿੜੀ ਜਨੌਰ ਜਾਨਵਰ ਇਨਸਾਨ, ਇਨਸਾਨ ਹੀ ਮੰਦਾ ਬੋਲਦਾ, ਬਾਕੀ ਹੋਰ ਕਦੇ ਕਿਸੇ ਨੂੰ ਕੋਈ ਜਾਨਵਰਾਂ ਨੂੰ ਇੱਕ ਦੂਜੇ ਨੂੰ ਕੋਈ ਮੰਦੇ ਸ਼ਬਦ ਬੋਲਦੇ ਵੇਖਿਆ? ਚੇਤੇ ਰੱਖਣਾ, ਇਨਸਾਨ ਨੂੰ ਬੋਲਣ ਦੀ ਤੌਫੀਕ ਬਖਸ਼ੀ ਤੇ ਇਨਸਾਨ ਆਪਣੇ ਮੁਖ ਤੋਂ ਮੰਦਾ ਬੋਲਦਾ, ਗਾਲਾਂ ਕੱਢਦਾ, ਹਰ ਇੱਕ ਦੀ ਨਿੰਦਿਆ ਚੁਗਲੀ ਤੇ ਇਸ ਜ਼ੁਬਾਨ ਨੂੰ ਲਾਈ ਖੜਾ। ਕਹਿਣ ਲੱਗੇ ਬਾਣੀ ਪ੍ਰਭ ਕੀ ਸਭ ਕੋ ਬੋਲੇ, ਸਭ ਕੋ ਦਾ ਮਤਲਬ ਹੈ ਹਰ ਕੋਈ। ਉਹ ਪਰਮਾਤਮਾ ਦੀ ਦਿੱਤੀ ਹੋਈ ਆਵਾਜ਼ ਹੀ ਸਾਡੇ ਅੰਦਰੋਂ ਨਿਕਲ ਰਹੀ ਹੈ। ਇਹ ਬਾਣੀ ਜੋ ਅਸੀਂ ਬੋਲ ਰਹੇ ਹਾਂ, ਹਰ ਇੱਕ ਜੀਵ ਜੋ ਬੋਲ ਰਿਹਾ ਹੈ ਉਹਨੂੰ ਬੋਲਣ ਦੀ ਤਾਕਤ ਪਰਮਾਤਮਾ ਨੇ ਬਖਸ਼ੀ ਹੈ। ਸਭ ਕੋ ਦਾ ਮਤਲਬ ਹੈ ਸਾਰੇ ਹੀ, ਬੋਲੇ ਦਾ ਮਤਲਬ ਬੋਲਣਾ। ਅਗਲਾ ਬਚਨ ਕਹਿਣ ਲੱਗੇ ਆਪ ਅਡੋਲ ਨਾ ਕਬਹੂ ਡੋਲੇ। ਕਹਿੰਦੇ ਪਰ ਇਹ ਸਭ ਕੁਝ ਹੁੰਦਿਆਂ ਹੋਇਆਂ ਵੀ ਉਹ ਆਪ ਅਡੋਲ ਹੈ ਤੇ ਕਦੇ ਡੋਲਦਾ ਨਹੀਂ। ਸਰਬ ਕਲਾ ਕਰ ਖੇਲੇ ਖੇਲ, ਮੋਲ ਨਾ ਪਾਈਐ ਗੁਣੈ ਅਮੋਲ। ਕਹਿਣ ਲੱਗੇ ਸਰਬ ਕਲਾ ਕਰ ਖੇਲੇ ਖੇਲ। ਉਹ ਪਰਮਾਤਮਾ ਬੜੀਆਂ ਕਲਾ ਦਾ ਮਤਲਬ ਹੁੰਦਾ ਵੈਸੇ ਤਾਕਤ, ਉਹ ਸਾਰੀਆਂ ਤਾਕਤਾਂ ਰਚ ਕੇ, ਸਾਰੀਆਂ ਖੇਡਾਂ ਰਚ ਕੇ ਜਗਤ ਦੀਆਂ ਖੇਡਾਂ ਨੂੰ ਖੇਡ ਰਿਹਾ। ਸਰਬ ਕਲਾ ਕਰ, ਬੜੀਆਂ ਕਲਾਵਾਂ ਵਰਤਦਾ ਹੈ, ਬੜੀ ਕਲਾ ਉਸ ਪਰਮਾਤਮਾ ਦੇ ਵਿੱਚ ਹੈ। ਕਲਾ ਦਾ ਮਤਲਬ ਕਲਾਕਾਰੀ, ਕੋਈ ਕਾਰੀਗਰੀ, ਕੋਈ ਐਸਾ ਕਰਮ ਜਿਹੜਾ ਹਰ ਇੱਕ ਤੋਂ ਨਾ ਹੋ ਸਕੇ, ਉਹਨੂੰ ਕਹਿੰਦੇ ਨੇ ਫਲਾਣੇ ਵਿੱਚ ਇਹ ਕਲਾ ਹੈ। ਕਲਾ ਦਾ ਮਤਲਬ ਹੀ ਇਹ ਹੁੰਦਾ ਜਿਹੜੀ ਖਾਸ ਬੰਦਿਆਂ ਕੋਲ ਹੋਵੇ, ਹਰ ਇੱਕ ਕੋਲ ਨਾ ਹੋਵੇ। ਜਿਹੜੀ ਸਾਰਿਆਂ ਕੋਲ ਹੋ ਗਈ ਉਹ ਕਲਾ ਨਹੀਂ ਰਹਿ ਜਾਂਦੀ ਫਿਰ। ਪਰ ਉਹ ਪਰਮਾਤਮਾ ਸਾਰੀਆਂ ਕਲਾ ਦੇ ਵਿੱਚ ਸਰਬ ਕਲਾ ਸੰਪੂਰਨ ਹੈ। ਸਰਬ ਕਲਾ ਕਰ ਖੇਲੇ ਖੇਲ, ਸਾਰੀਆਂ ਤਾਕਤਾਂ ਰਚ ਕੇ ਉਹ ਪਰਮਾਤਮਾ ਖੇਡਾਂ ਖੇਡ ਰਿਹਾ ਹੈ। ਮੋਲ ਨਾ ਪਾਈਐ ਗੁਣੈ ਅਮੋਲ, ਉਹ ਪਰਮਾਤਮਾ ਦੇ ਕਿਸੇ ਵੀ ਗੁਣ ਦਾ ਮੁੱਲ ਨਹੀਂ ਪਾਇਆ ਜਾ ਸਕਦਾ, ਕਿਉਂਕਿ ਉਹ ਅਮੋਲਕ ਗੁਣਾਂ ਵਾਲਾ ਹੈ, ਉਹਦੇ ਗੁਣ ਅਣਮੁੱਲ ਨੇ, ਉਹਦੇ ਗੁਣਾਂ ਦਾ ਕੋਈ ਮੁੱਲ ਹੀ ਨਹੀਂ, ਪਰਮਾਤਮਾ ਦੀ ਗੱਲ। ਅਗਲੇ ਬਚਨ ਵਿੱਚ ਕਹਿਣ ਲੱਗੇ ਸਰਬ ਜੋਤ ਮਹਿ ਜਾ ਕੀ ਜੋਤ, ਧਾਰ ਰਹਿਓ ਸੁਆਮੀ ਓਤ ਪੋਤ। ਸਰਬ ਜੋਤ ਮਹਿ ਜਾ ਕੀ ਜੋਤ, ਉਹ ਪਰਮਾਤਮਾ ਹਰ ਇੱਕ ਜੋਤ ਵਿੱਚ ਮੌਜੂਦ ਹੈ। ਆ ਜੋਤ ਹੀ ਹੈ ਜੋ ਇਨਸਾਨ ਜਿਉਂਦਾ ਤੁਰਿਆ ਫਿਰਦੇ ਦੇ ਅੰਦਰ ਪਰਮਾਤਮਾ ਦੀ ਜੋਤ ਵਸਦੀ ਹੈ। ਇੱਕ ਪੰਕਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਹਰ ਰੰਗ ਮਾਣ। ਇੱਥੇ ਮਨ ਕਹਿ ਕੇ ਵਿਸ਼ਰਾਮ ਲਾਉਣਾ, ਜਦੋਂ ਵੀ ਇਹ ਪੰਕਤੀ ਆਪਾਂ ਪੜ੍ਹਨੀ ਹੈ ਨਾ, ਮਨ ਨੂੰ ਸੰਬੋਧਨ ਕੀਤਾ ਕਿ ਉਹ ਮੇਰਿਆ ਮਨਾ, ਤੂੰ ਰੱਬ ਦਾ ਹੀ ਤੇ ਰੂਪ ਹੈ, ਆਪਣੇ ਮੂਲ ਦੀ ਪਛਾਣ ਕਰ, ਆਪਣੇ ਆਪ ਨੂੰ ਚੈੱਕ ਕਰ, ਪਛਾਣ ਕਰ ਵੀ ਮੈਂ ਕੀ ਹਾਂ। ਤੇ ਜੇਕਰ ਤੂੰ ਉਹਦੇ ਰੰਗ ਵਿੱਚ ਰੰਗਿਆ ਗਿਆ ਤੇ ਤੈਨੂੰ ਦੁਨੀਆ ਦਾ ਕੋਈ ਦੁੱਖ ਨਹੀਂ ਆ ਸਕੇਗਾ। ਤੂੰ ਗੁਰਮਤੀ ਹਰ ਰੰਗ ਮਾਣ, ਗੁਰੂ ਦੀ ਮੱਤ ਲੈ ਕੇ ਤੇ ਉਹ ਪਰਮਾਤਮਾ ਦੇ ਰੰਗ ਨੂੰ ਮੰਨਣਾ ਸ਼ੁਰੂ ਕਰ। ਜਿੰਨਾ ਚਿਰ ਗੁਰੂ ਦੀ ਮੱਤ ਨਹੀਂ ਲਈ ਜਾਏਗੀ, ਓਨਾ ਚਿਰ ਉਹ ਪਰਮਾਤਮਾ ਦੇ ਰੱਬ ਦੇ ਰੰਗ ਨੂੰ ਮਾਣਿਆ ਵੀ ਨਹੀਂ ਜਾ ਸਕੇਗਾ। ਸਰਬ ਜੋਤ ਮੈਂ ਜਾ ਕੀ ਜੋਤ, ਉਸ ਪਰਮਾਤਮਾ ਦੀ ਜੋਤ ਹਰ ਇੱਕ ਸਰੀਰ ਵਿੱਚ ਮੌਜੂਦ ਹੈ, ਹਰ ਇੱਕ ਜੀਵ ਵਿੱਚ ਮੌਜੂਦ ਹੈ। ਅਗਲਾ ਬਚਨ ਹੈ ਧਾਰ ਰਹਿਓ ਸੁਆਮੀ ਓਤ ਪੋਤ। ਓਤ ਪੋਤ ਦਾ ਮਤਲਬ ਹੈ ਜਿਵੇਂ ਤਾਣੇ ਪੇਟੇ ਵਾਂਗੂ ਮੰਨ ਲਓ ਕੋਈ ਰੁੱਖ ਖੜਾ ਹੋਵੇ, ਲਾਗੇ ਕੋਈ ਵੇਲ ਉੱਗ ਜਾਵੇ, ਉਹ ਵੇਲ ਕਿਵੇਂ ਲਪੇਟੇ ਲਾਉਂਦੀ ਮਾਰ ਲੈਂਦੀ ਹੈ ਉਸ ਨੂੰ। ਕੋਈ ਖੰਭਾ ਖੜਾ ਹੁੰਦਾ ਉਹਦੇ ਥੱਲੇ ਕੋਈ ਵੇਲ ਉੱਗ ਪੈਂਦੀ ਹੈ, ਉਹ ਵੇਲ ਉਸ ਖੰਭੇ ਨੂੰ ਲਪੇਟੇ ਮਾਰ ਕੇ ਉੱਪਰ ਚੜ੍ਹਦੀ ਹੈ। ਕਹਿਣ ਲੱਗੇ ਚੇਤੇ ਰੱਖੀਂ, ਉਹ ਮਾਲਕ ਤਾਣੇ ਪੇਟੇ ਵਾਂਗੂ ਸਾਰਿਆਂ ਜੀਵਾਂ ਨੂੰ ਦੇ ਵਿੱਚ ਸਮਾਇਆ ਹੋਇਆ ਹੈ, ਆਸਰਾ ਬਣਿਆ ਹੋਇਆ ਹੈ। ਕਬੀਰ ਸਾਹਿਬ ਜੀ ਦੇ ਇੱਕ ਬਚਨ ਯਾਦ ਆਉਂਦਾ, ਕਹੋ ਕਬੀਰ ਹਾਥ ਪੈ ਨੇਰੈ ਸਹਿਜੇ ਹੋਏ ਸੋ ਹੋਈ। ਕਹਿਣ ਲੱਗੇ ਰੱਬ ਨੂੰ ਲੱਭਣ ਤੁਰੇ ਹੋ, ਰੱਬ ਤੇ ਤੁਹਾਡੇ ਹੱਥਾਂ ਨਾਲੋਂ ਵੀ ਤੁਹਾਡੇ ਨੇੜੇ ਹੈ। ਇਹ ਤਾਂ ਅੰਦਰ ਵੇਖਣ ਵਾਲੀ ਅੱਖ ਚਾਹੀਦੀ ਹੈ ਨਾ, ਨਿਗਾਹ ਚਾਹੀਦੀ ਹੈ, ਜਿਹਦੇ ਬਾਰੇ ਸਤਿਗੁਰਾਂ ਨੇ ਸ਼ੁਰੂ ਵਿੱਚ ਕਹਿ ਦਿੱਤਾ ਗਿਆਨ ਅੰਜਨ ਗੁਰ ਦੀਆ। ਆ ਜਿਹੜੇ ਅੱਖਾਂ ਤੇ ਜਾਲਾ ਚੜ੍ਹਿਆ ਹੈ ਨਾ, ਹੰਕਾਰ ਦਾ, ਲੋਭ ਦਾ, ਮੋਹ ਦਾ, ਇਹ ਗੁਰੂ ਦੇ ਗਿਆਨ ਦਾ ਸੁਰਮਾ ਪਾ ਕੇ ਜਾਲਾ ਉਤਰਨਾ ਅੱਖਾਂ ਦਾ। ਤੇ ਜਦੋਂ ਅੱਖਾਂ ਠੀਕ ਹੋ ਗਈਆਂ, ਗਿਆਨ ਆ ਗਿਆ ਬੰਦੇ ਨੂੰ, ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ, ਫੇਰ ਬੰਦਾ ਕਹਿੰਦਾ ਵੀ ਹਾਂ, ਹਰ ਇੱਕ ਪਾਸੇ ਰੱਬ ਹੈ, ਹਰ ਜੀਵ ਵਿੱਚ ਪਰਮਾਤਮਾ ਵਸਦਾ। ਧਾਰ ਰਿਓ ਸੁਆਮੀ ਓਤ ਪੋਤ, ਕਹਿਣ ਲੱਗੇ ਤੇ ਤਾਣੇ ਪੇਟੇ ਵਾਂਗੂ ਤੈਨੂੰ ਧਾਰਨ ਕਰੀ ਬੈਠਾ ਹੈ, ਤੇਰੇ ਆਸ-ਪਾਸ ਮੌਜੂਦ ਹੈ। ਅਗਲਾ ਜਿਹੜਾ ਅਖੀਰਲਾ ਬਚਨ ਇਸ ਪਦੇ ਦਾ, ਗੁਰ ਪ੍ਰਸਾਦ ਭਰਮ ਕਾ ਨਾਸ, ਨਾਨਕ ਤਿਨ ਮਹਿ ਇਹੋ ਵਿਸਾਸ। ਹੁਣ ਜਿਹੜਾ ਇਹ ਬਚਨ ਬੋਲਿਆ ਗਿਆ ਗੁਰ ਪ੍ਰਸਾਦ, ਅਸਲ ਦੇ ਵਿੱਚ ਨਿਬੇੜਾ ਇੱਥੇ ਆ ਕੇ ਹੋਣਾ ਹੈ। ਗੁਰ ਪ੍ਰਸਾਦ ਇਹ ਛੋਟਾ ਸ਼ਬਦ ਨਹੀਂ, ਇਹ ਬਹੁਤ ਵੱਡਾ ਸ਼ਬਦ ਹੈ ਗੁਰ ਪ੍ਰਸਾਦ। ਆਪਾਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਇੱਕ ਓੰਕਾਰ ਤੋਂ ਲੈ ਕੇ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਇੱਥੋਂ ਤੱਕ ਤੇ ਰੱਬ ਦਾ ਸਰੂਪ ਹੈ। ਤੇ ਕਹਿਣ ਲੱਗੇ ਮਿਲੇਗਾ ਕਿਵੇਂ? ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ। ਇੱਥੇ ਗੁਰ ਪ੍ਰਸਾਦ ਸ਼ਬਦ ਕਹਿਣ ਲੱਗੇ ਗੁਰ ਪ੍ਰਸਾਦ ਭਰਮ ਕਾ ਨਾਸ। ਇਹ ਜਿਹੜੇ ਵਹਿਮ ਭਰਮ ਬੰਦੇ ਨੇ ਪਾਲੇ ਹੋਏ ਨੇ ਵੀ ਮੈਂ ਪਤਾ ਨਹੀਂ ਕੀ ਚੀਜ਼ ਆ ਧਰਤੀ ਦੇ ਉੱਪਰ, ਇਹ ਜਿਹੜਾ ਭਰਮ ਹੈ, ਇਹ ਵਹਿਮ ਹੈ, ਕਦੋਂ ਦੂਰ ਹੋਵੇਗਾ, ਕਦੋਂ ਟੁੱਟੇਗਾ ਵਹਿਮ? ਗੁਰੂ ਦੀ ਕਿਰਪਾ ਦੇ ਨਾਲ। ਜਿੰਨਾ ਚਿਰ ਗੁਰੂ ਦੀ ਕਿਰਪਾ ਨਹੀਂ, ਓਨਾ ਚਿਰ ਮਨੁੱਖ ਇਹਨਾਂ ਜੰਜਾਲਾਂ ਵਿੱਚ ਉਲਝਿਆ ਰਹਿਣਾ। ਗੁਰ ਪ੍ਰਸਾਦ ਭਰਮ ਕਾ ਨਾਸ, ਜਿਨ੍ਹਾਂ ਮਨੁੱਖਾਂ ਦਾ ਭਰਮ ਗੁਰੂ ਦੀ ਕਿਰਪਾ ਨਾਲ ਮਿਟ ਜਾਂਦਾ ਹੈ, ਨਾਨਕ ਤਿਨ ਮੈਂ ਇਹੋ ਵਿਸਾਸ। ਵਿਸਾਸ ਦਾ ਇੱਥੇ ਮਤਲਬ ਹੈ ਵਿਸ਼ਵਾਸ, ਯਕੀਨ, ਫੇਥ। ਕਹਿਣ ਲੱਗੇ ਹੇ ਭਾਈ, ਜਦੋਂ ਗੁਰੂ ਦੀ ਕਿਰਪਾ ਦੇ ਨਾਲ ਅੰਦਰੋਂ ਭਰਮ ਟੁੱਟ ਗਏ, ਵਹਿਮ ਮਿਟ ਗਏ, ਫਿਰ ਅਕਾਲ ਪੁਰਖ ਦੀ ਇਸ ਸਰਬ ਵਿਆਪਕ ਹਸਤੀ ਦਾ ਇਹ ਯਕੀਨ ਉਹਨਾਂ ਦੇ ਅੰਦਰ ਬਣ ਜਾਂਦਾ ਹੈ ਤੇ ਉਹਨਾਂ ਨੂੰ ਹਰ ਇੱਕ ਕਣ ਕਣ ਦੇ ਵਿੱਚ ਉਸ ਪਰਮਾਤਮਾ ਦੇ ਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ।